ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ ਕੁੱਕ ਵਿਦ sharn। ਅਸੀਂ ਬਣਾ ਕੇ ਤਿਆਰ ਕਰਾਂਗੇ ਗੁੜ ਵਾਲੇ ਫੁੱਲ ਮਖਾਣੇ। ਇਹਨਾਂ ਨੂੰ ਅਸੀਂ ਸਭ ਤੋਂ ਪਹਿਲਾਂ ਹਲਕਾ ਜਿਹਾ ਰੋਸਟ ਕਰ ਲੈਂਦੇ ਹਾਂ। ਇੱਕ ਬਾਉਲ ਵੱਡੀ ਫੁੱਲ ਮਖਾਣੇ ਲਏ ਆ, ਇੱਕ ਛੋਟੀ ਬਾਉਲ ਗੁੜ ਤੇ 2 ਚਮਚੇ ਅਸੀਂ ਤਿਲਾਂ ਦੇ ਲਏ ਆ। ਫਰਾਈ ਪੈਨ ਨੂੰ ਰੱਖ ਲਿਆ ਸੀ, ਫੁੱਲ ਮਖਾਣੇ ਪਾ ਲੈਂਦੇ ਹਾਂ। ਇਹਨਾਂ ਨੂੰ ਅਸੀਂ ਬਿਨਾਂ ਘਿਓ ਤੋਂ ਹੀ ਸੇਕਾਂਗੇ। ਸਲੋ ਫਲੇਮ ਤੇ ਇਹਨਾਂ ਨੂੰ ਸੇਕ ਲੈਂਦੇ ਹਾਂ। ਫੁੱਲ ਮਖਾਣਿਆਂ ਨੂੰ ਸੇਕਦਿਆਂ ਨੂੰ 2-3 ਮਿੰਟ ਹੋ ਗਏ ਆ। ਫੁੱਲ ਮਖਾਣਿਆਂ ਨੂੰ ਅਸੀਂ ਸੇਕਾਂਗੇ ਉਦੋਂ ਤੱਕ ਜਦੋਂ ਤੱਕ ਇਹ ਕ੍ਰਿਸਪੀ ਨਹੀਂ ਹੋ ਜਾਂਦੇ। ਇੱਕ ਅੱਧਾ ਮਿੰਟ ਹੋਰ ਸੇਕ ਲੈਂਦੇ ਆ। ਸਲੋ ਫਲੇਮ ਤੇ ਸੇਕਾਂਗੇ, ਇਹਦਾ ਕਲਰ ਅਸੀਂ ਜ਼ਿਆਦਾ ਨਹੀਂ ਚੇਂਜ ਕਰਾਂਗੇ। ਫੁੱਲ ਮਖਾਣੇ ਕਾਫੀ ਕ੍ਰਿਸਪ ਹੋ ਗਏ ਆ। ਗੈਸ ਨੂੰ ਬੰਦ ਕਰ ਲੈਂਦੇ ਆ ਤੇ ਇਹਨਾਂ ਨੂੰ ਠੰਡੇ ਹੋਣ ਦਿੰਦੇ ਆ। ਫੁੱਲ ਮਖਾਣਿਆਂ ਨੂੰ ਅਸੀਂ ਸੇਕ ਲਿਆ ਸੀ। ਫਰਾਈ ਪੈਨ ਨੂੰ ਅਸੀਂ ਰੱਖ ਲੈਂਦੇ ਆ। ਇਹਦੇ ਵਿੱਚ ਥੋੜਾ ਜਿਹਾ ਘਿਓ ਪਾਵਾਂਗੇ। ਘਿਓ ਨੂੰ ਚੰਗੀ ਤਰ੍ਹਾਂ ਮੈਲਟ ਕਰ ਲੈਂਦੇ ਆ। ਇਹਦੇ ਵਿੱਚ ਗੁੜ ਨੂੰ ਪਾ ਲਾਂਗੇ। 2 ਕੁ ਚਮਚੇ ਪਾਣੀ ਪਾਵਾਂਗੇ। ਜਿਹੜੇ ਟੁਕੜੇ ਆ ਗੁੜ ਦੇ, ਇਹਨਾਂ ਨੂੰ ਅਸੀਂ ਤੋੜ ਲੈਂਦੇ ਹਾਂ। ਗੁੜ ਮੈਲਟ ਹੋ ਗਿਆ ਵਾ। ਹੁਣ ਅਸੀਂ ਇਹਨੂੰ ਪਕਾ ਲੈਂਦੇ ਹਾਂ 2-3 ਮਿੰਟ। ਗੁੜ ਨੂੰ 1 ਮਿੰਟ ਹੋਰ ਪਕਾ ਲੈਂਦੇ ਹਾਂ। ਫਲੇਮ ਅਸੀਂ ਸਲੋ ਰੱਖਾਂਗੇ। ਗੁੜ ਨੂੰ ਪਕਾਉਂਦਿਆਂ ਨੂੰ 2-3 ਮਿੰਟ ਹੋ ਗਿਆ। ਹੁਣ ਅਸੀਂ ਚੈੱਕ ਕਰ ਲੈਂਦੇ। ਇੱਕ ਬਾਉਲ ਦੇ ਵਿੱਚ ਅਸੀਂ ਪਾਣੀ ਲਿਆ ਵਾ। ਥੋੜਾ ਜਿਹਾ ਅਸੀਂ ਗੁੜ ਲਵਾਂਗੇ, ਇਹਦੀਆਂ ਥੋੜੀਆਂ ਜਿਹੀਆਂ ਬੂੰਦਾਂ ਪਾਣੀ ਦੇ ਵਿੱਚ ਸੁੱਟਾਂਗੇ ਤੇ ਇਹਨੂੰ ਠੰਡਾ ਹੋਣ ਦਿੰਦੇ ਹਾਂ। ਇਹਨੂੰ ਵੇਖ ਲੈਂਦੇ ਗੁੜ ਦੀ, ਗੁੜ ਇਕੱਠਾ ਹੋ ਰਿਹਾ ਵਾ। ਇਹਨੇ ਇਸ ਤਰ੍ਹਾਂ ਆਵਾਜ਼ ਆ ਰਹੀ, ਗੁੜ ਜਿਹੜਾ ਬਹੁਤ ਵਧੀਆ ਹੋ ਗਿਆ, ਆਹ ਕ੍ਰਿਸਪੀ ਹੋ ਗਿਆ ਇੱਕਦਮ। ਥੋੜਾ ਜਿਹਾ ਅਸੀਂ ਮਿੱਠਾ ਸੋਡਾ ਲਵਾਂਗੇ, ਇਹਨੂੰ ਵਿੱਚ ਪਾ ਲੈਂਦੇ। ਇਹਦੇ ਨਾਲ ਗੁੜ ਦਾ ਕਲਰ ਜਿਹੜਾ ਵਾ ਬਹੁਤ ਵਧੀਆ ਹੋ ਜਾਊਗਾ। ਪਹਿਲਾਂ ਗੁੜ ਕਾਲਾ ਕਾਲਾ ਸੀ, ਹੁਣ ਇਹਦਾ ਜਿਹੜਾ ਵਾ, ਹੁਣ ਗੁੜ ਦਾ ਰੰਗ ਥੋੜਾ ਚਿੱਟਾ ਹੋ ਗਿਆ ਤੇ ਫਲਾਵਟ ਵਿੱਚ ਵੀ ਹੋ ਗਿਆ ਗੁੜ। ਫਲੇਮ ਨੂੰ ਸਲੋ ਰੱਖਾਂਗੇ। ਤਿਲਾਂ ਨੂੰ ਪਾ ਲਾਂਗੇ ਵਿੱਚ, ਨਾਲ ਹੀ ਅਸੀਂ ਫੁੱਲ ਮਖਾਣਿਆਂ ਨੂੰ ਪਾ ਲਾਂਗੇ। ਗੈਸ ਨੂੰ ਅਸੀਂ ਬੰਦ ਕਰ ਦਾਂਗੇ। ਸਾਰੇ ਫੁੱਲ ਮਖਾਣਿਆਂ ਨੂੰ ਅਸੀਂ ਕੋਟ ਕਰ ਲਾਂਗੇ ਗੁੜ ਦੇ ਨਾਲ। ਹਿਲਾਉਂਦੇ ਰਵਾਂਗੇ ਇਹਦੇ ਨਾਲ। ਗੁੜ ਜਿਹੜਾ ਚੰਗੀ ਤਰ੍ਹਾਂ ਚਿਪਕ ਜੇ ਫੁੱਲ ਮਖਾਣਿਆਂ ਦੇ ਨਾਲ। ਗੈਸ ਨੂੰ ਅਸੀਂ ਬੰਦ ਕਰ ਦਿੱਤਾ। ਹਲਕਾ ਜਿਹਾ ਠੰਡਾ ਹੋਣ ਦਿੰਨੇ ਆ। ਫੁੱਲ ਮਖਾਣੇ ਹਲਕੇ ਠੰਡੇ ਹੋ ਗਏ ਆ। ਹੁਣ ਇਸ ਤਰ੍ਹਾਂ ਹੀ ਇਹਨਾਂ ਨੂੰ ਅਲੱਗ-ਅਲੱਗ ਪੀਸ ਕਰ ਲਾਂਗੇ। ਕਿੰਨੀ ਆਵਾਜ਼ ਆ ਰਹੀ, ਬਹੁਤ ਹੀ ਕੜਕ ਬਣੇ। ਸਾਰੇ ਫੁੱਲ ਮਖਾਣਿਆਂ ਨੂੰ ਅਲੱਗ-ਅਲੱਗ ਕਰ ਲੈਂਦੇ। ਜਦੋਂ ਅਸੀਂ ਇਹਨਾਂ ਨੂੰ ਅਲੱਗ ਵੀ ਬਹੁਤ ਜਲਦੀ ਹੋ ਰਹੇ ਆ ਤੇ ਇਹਨਾਂ ਦੀ ਆਵਾਜ਼ ਵੀ ਬਹੁਤ ਵਧੀਆ ਆ ਰਹੀ। ਫੁੱਲ ਮਖਾਣੇ ਜਿਹੜੇ ਸਾਨੂੰ ਕੈਲਸ਼ੀਅਮ ਦਿੰਦੇ ਆ ਤੇ ਆਇਰਨ, ਇਹ ਸਾਡੀਆਂ ਹੱਡੀਆਂ ਨੂੰ ਮਜ਼ਬੂਤ ਕਰਦੇ ਆ। ਇਹ ਬੱਚਿਆਂ ਨੂੰ ਜ਼ਰੂਰ ਦੇਣੇ ਚਾਹੀਦੇ। ਬੱਚਿਆਂ ਨੂੰ ਅਸੀਂ ਇਸ ਤਰ੍ਹਾਂ ਜਦੋਂ ਗੁੜ ਲਾ ਕੇ ਦੇਵਾਂਗੇ ਤੇ ਬੱਚੇ ਬਹੁਤ ਖੁਸ਼ ਹੋ ਕੇ ਖਾਣਗੇ। ਰਿਓੜੀਆਂ ਦੀ ਤਰ੍ਹਾਂ ਬਣ ਕੇ ਤਿਆਰ ਹੋਏ। ਫੁੱਲ ਮਖਾਣੇ ਬਣ ਕੇ ਤਿਆਰ ਆ। ਅਸੀਂ ਇਹਨਾਂ ਨੂੰ ਅਲੱਗ-ਅਲੱਗ ਕਰ ਲਿਆ ਵਾ।
ਤੁਸੀਂ ਵੇਖ ਸਕਦੇ ਹੋ, ਬਹੁਤ ਹੀ ਵਧੀਆ ਫੁੱਲ ਮਖਾਣੇ ਬਣ ਕੇ ਤਿਆਰ ਹੋਏ ਆ। ਜਦੋਂ ਅਸੀਂ ਇਹਨਾਂ ਨੂੰ ਥੱਲੇ ਇਸ ਤਰ੍ਹਾਂ ਕਰਦੇ ਆ ਤੇ ਇਹਨਾਂ ਦੀ ਆਵਾਜ਼ ਆਉਂਦੀ, ਬਹੁਤ ਹੀ ਕ੍ਰਿਸਪੀ ਬਣ ਕੇ ਤਿਆਰ ਹੋਏ ਫੁੱਲ ਮਖਾਣੇ। ਤੁਸੀਂ ਵੀ ਇਸ ਤਰ੍ਹਾਂ ਬਣਾਇਓ ਤੇ ਖਾਇਓ। ਵੀਡੀਓ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਜਿਹੜੇ ਮੇਰੇ ਭੈਣ ਭਰਾਵਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਓ। ਚਲੋ ਫਿਰ ਮਿਲਦੇ ਹਾਂ ਕਿਸੇ ਹੋਰ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।